ਨਾਲ ਸਾਡੀ ਕੌਮ ਦੇ ਪ੍ਰਤੀ ਜੋ ਜੋ ਸਰਕਾਰਾਂ ਦੇ ਤਰਫੋਂ ਕੁਝ ਵਧੀਕੀਆਂ ਕੀਤੀਆਂ ਜਾਂਦੀਆਂ ਹਨ, ਮੈਂ ਉਸ ਮੁੱਦੇ ਦੀ ਗੱਲ ਜ਼ਰੂਰ ਕਰਾਂਗਾ ਤੁਹਾਡੇ ਨਾਲ ਔਰ ਜੋ ਗੱਲ ਕਰਾਂਗਾ ਡਾਕੂਮੈਂਟਰੀ ਐਵੀਡੈਂਸਿਸ ਦੇ ਤਹਿਤ ਕਰਾਂਗਾ। ਭਈ ਅੱਜ ਕਿਉਂ ਸਰਕਾਰ ਨੂੰ ਸਾਡੇ ਉਹ ਕਕਾਰ ਚੁੱਭਣ ਲੱਗ ਪਏ, ਸਰਕਾਰ ਨੂੰ ਸਾਡੀ ਉਹ ਕਿਰਪਾਨ ਚੁੱਭਣ ਲੱਗ ਪਏ? ਐਸਾ ਕਿਉਂ? ਜਦ ਸਾਡੇ ਅੰਮ੍ਰਿਤਧਾਰੀ ਸਿੱਖ ਨੌਜਵਾਨ ਫੌਜੀ ਸਾਡੇ ਤਿਰੰਗੇ 'ਚ ਲਿਪਟ ਕੇ ਘਰਾਂ 'ਚ ਡੈੱਡ ਬਾਡੀਆਂ ਆਉਂਦੀਆਂ ਹਨ, ਤਾਂ ਤੁਹਾਨੂੰ ਸਾਡੇ ਕਕਾਰਾਂ ਮਾੜੇ ਨਹੀਂ ਲੱਗੇ? ਆਖਰ ਮੈਂ ਸਪਸ਼ਟ ਕਹਾਂਗਾ, 2014 ਦੇ ਬਾਅਦ ਕੀ ਐਸਾ ਹੋ ਗਿਆ ਕਿ ਸਾਡੀ ਕਿਰਪਾਨ ਤੁਹਾਨੂੰ ਚੁੱਭਣ ਲੱਗ ਪਈ, ਸਾਡੇ ਕੜੇ ਸਾਨੂੰ ਚੁੱਭਣ ਲੱਗ ਪਏ? ਐਸਾ ਕੀ ਹੋ ਗਿਆ? ਫਿਰ ਮੈਂ ਤੁਹਾਨੂੰ ਮੁਖਾਤਬ ਹੋ ਕੇ, ਸਾਡੇ ਮਾਨਯ ਪ੍ਰਧਾਨ ਮੰਤਰੀ ਜੀ ਨੂੰ ਮੁਖਾਤਬ ਹੋ ਕੇ ਗੱਲ ਜ਼ਰੂਰ ਕਹਾਂਗਾ। ਕਿਸੇ ਅਦੀਬ ਨੇ ਲਿਖਿਆ, "तुम्हारे रहते हुए लुटा था ये चमन बागबान, तुम्हारे रहते हुए लुटा था ये चमन बागबान, मैं कैसे मान लूं कि तुम्हारा इशारा ना था।" ਸਾਡੀ ਇੱਕ ਬੱਚੀ ਨੇ ਤਾਂ ਕੰਪਰੋਮਾਈਜ਼ ਕਰ ਲਿਆ, ਉਹ ਚਲੀ ਗਈ, ਲੇਕਿਨ ਦੂਸਰੀ ਬੱਚੀ, ਉਸ ਬੱਚੀ ਨੇ, ਲਖਵਿੰਦਰ ਕੌਰ ਪਟਿਆਲਾ ਦੀ, ਉਸ ਬੱਚੀ ਨੇ ਕਿਹਾ, ਜਿਹੜੇ ਸਿਕਿਉਰਿਟੀ ਵਾਲੇ ਸਨ, ਉਹਨੇ ਕਿਹਾ, ਮੇਰੇ ਪੰਜਾਂ ਸਿੰਘਾਂ ਨੇ ਜਿਨ੍ਹਾਂ ਨੂੰ ਮੈਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਸੀ ਨਾ, ਉਹਨਾਂ ਕਿਹਾ ਸੀ, ਬੇਟਾ, ਤਾਂ ਜ਼ਿੰਦਗੀ ਇਹਨਾਂ ਕਕਾਰਾਂ ਨੂੰ ਆਪਣੇ ਸਰੀਰ ਤੋਂ ਅਲੱਗ ਨਹੀਂ ਕਰਨਾ। ਲਾਹਨਤ ਮਾਰਦੀ ਹਾਂ ਮੈਂ ਤੁਹਾਡੇ ਐਗਜ਼ਾਮੀਨੇਸ਼ਨ ਨੂੰ, ਗੁਰੂ ਮਹਾਰਾਜ ਦੀ ਦਿੱਤੀ ਹੋਈ ਖੰਡੇ ਬਾਟੇ ਦੀ ਪੌਲ ਦੇ ਨਾਲ ਕਿਰਪਾਨ ਮੈਂ ਉਤਾਰ ਕੇ ਅੰਦਰ ਨਹੀਂ ਜਾਵਾਂਗੀ। ਕੁਝ ਦੇਰ ਪਹਿਲਾਂ ਇੱਕ ਬੱਚੇ ਦਾ ਤਿਲਕ ਉਤਾਰਿਆ ਗਿਆ ਤੇ ਸਾਰੇ ਇਕੱਠੇ ਹੋ ਕੇ ਗਏ। ਉਹਨਾਂ ਨੇ ਮੈਡਮ ਤੇ ਸਕੂਲ ਤੇ ਇੰਨਾ ਪ੍ਰੈਸ਼ਰ ਪਾਇਆ, ਡਾਇਰੈਕਟਰ ਸਕੂਲ ਐਜੂਕੇਸ਼ਨ ਨੇ ਪ੍ਰੈਸ਼ਰ ਪਾਇਆ, ਉਸ ਟੀਚਰ ਨੂੰ ਸਸਪੈਂਡ ਕਰ ਦਿੱਤਾ ਗਿਆ। ਤੋ ਐਲਜੀ ਸਾਹਿਬ, ਐਲਜੀ ਐਡਮਿਨਿਸਟ੍ਰੇਸ਼ਨ ਨੂੰ ਪੁੱਛਣਾ ਚਾਹੁੰਦਾ, ਅਸਾਂ ਵੀ 10 ਕੰਪਲੇਂਟਾਂ ਕੀਤੀਆਂ, ਐਫਆਈਆਰ ਲਾਂਚ ਕਰਾਏ, ਡਾਇਰੈਕਟਰ ਸਕੂਲ ਐਜੂਕੇਸ਼ਨ ਨੂੰ ਕਿਹਾ, ਤੋ ਸਾਡੇ ਬਾਰੇ ਉਹ ਸਸਪੈਂਸ਼ਨ ਕਿਉਂ ਨਾ ਹੋਈ? ਆਖਰ ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ? ਵਰਨਾ ਤੁਹਾਨੂੰ ਵੀ, ਕੇਂਦਰ ਸਰਕਾਰ ਨੂੰ ਵੀ ਔਰ ਤੁਹਾਨੂੰ ਵੀ ਇਹ ਗੱਲ ਕਲੀਅਰ ਕਰਨੀ ਪਏਗੀ ਕਿ ਤੁਹਾਡੀ ਨੀਅਤ ਔਰ ਨੀਤੀ ਦੇ ਵਿੱਚ ਫਰਕ ਕਿਉਂ ਹੈ? ਸਾਹਿਬਜ਼ਾਦਿਆਂ ਦੇ ਦਿਨ ਤੇ ਮਨਾਉਂਦੇ ਹੋ, ਸਾਡੇ ਕਕਾਰਾਂ ਨੂੰ ਢਾਹ ਲਗਾਉਣ ਦੀ ਕੋਸ਼ਿਸ਼ ਨਾ ਕਰੋ। ਆਪਣੇ ਔਰੰਗਜ਼ੇਬ ਨੂੰ ਪੁੱਛ ਲਓ ਜਾ ਕੇ, ਜਿਸ ਔਰੰਗਜ਼ੇਬ ਨੇ ਗੁਰੂ ਸਾਡੇ ਧਰਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਜ਼ੁਲਮ ਜ਼ਬਰ ਕੀਤਾ, ਅੱਜ ਉਹਦੀ ਕਬਰ ਦੇ ਉੱਪਰ ਦੀਆ ਜਗਾਉਣ ਵਾਲਾ ਕੋਈ ਨਹੀਂ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ। ਸਮੇਂ ਦੀ ਘਾਟ ਹੈ, ਮੈਂ ਮੁੱਦੇ ਤੇ ਹੀ ਗੱਲ ਕਰਾਂਗਾ।
ਇਸ ਤੋਂ ਪਹਿਲਾਂ ਮੈਂ ਮੁੱਦੇ ਤੇ ਆਵਾਂ, ਕਿਸੇ ਕਵੀ ਦੀਆਂ ਚਾਰ ਲਾਈਨਾਂ ਜੋ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਤੀ ਲਿਖੀਆਂ ਹਨ, ਉਹ ਤੁਹਾਡੇ ਨਾਲ ਹਾਜ਼ਰ ਕਰਾਂਗਾ। ਕਲਗੀ ਵਾਲਿਆ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ। ਕਲਗੀ ਵਾਲਿਆ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ। ਸ਼ੋਭਾ ਸੁਣ ਕੇ ਮੈਂ ਦਾਖਲ ਆਣ ਹੋਇਆ, ਦੇਣੇ ਪੈਣਗੇ 20 ਤੇ 30 ਕੋਈ ਨਾ। ਝਾਤੀ ਮਾਰੀ ਮੈਂ ਜਦੋਂ ਜਮਾਤ ਅੰਦਰ, ਝਾਤੀ ਮਾਰੀ ਜਦੋਂ ਮੈਂ ਜਮਾਤ ਅੰਦਰ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਸਾਧ ਸੰਗਤ ਜੀ, ਧਾਰਮਿਕ ਗੱਲਾਂ ਕਾਫੀ ਹੋਈਆਂ, ਅੱਜ ਦੇ ਮੁੱਦੇ ਤੇ ਵੀ ਗੱਲ ਕਾਫੀ ਹੋਈ। ਪ੍ਰਧਾਨ ਸਾਹਿਬ ਨੇ ਵੀ ਤੁਹਾਨੂੰ ਕਾਫੀ ਕੁਝ ਦੱਸਿਆ। ਜਿਸ ਤਰ੍ਹਾਂ ਦਾਸ ਸੰਗਤਾਂ ਦਾ ਦਾਸ ਹੈ, ਸੰਗਤਾਂ ਦੇ ਨਾਲ ਸਾਡੀ ਕੌਮ ਦੇ ਪ੍ਰਤੀ ਜੋ ਜੋ ਸਰਕਾਰਾਂ ਦੇ ਤਰਫੋਂ ਕੁਝ ਵਧੀਕੀਆਂ ਕੀਤੀਆਂ ਜਾਂਦੀਆਂ ਹਨ, ਮੈਂ ਉਸ ਮੁੱਦੇ ਦੀ ਗੱਲ ਜ਼ਰੂਰ ਕਰਾਂਗਾ ਤੁਹਾਡੇ ਨਾਲ, ਔਰ ਜੋ ਗੱਲ ਕਰਾਂਗਾ ਡਾਕੂਮੈਂਟਰੀ ਐਵੀਡੈਂਸਿਸ ਦੇ ਤਹਿਤ ਕਰਾਂਗਾ। ਸਾਡੀਆਂ ਸਰਕਾਰਾਂ ਨੇ, ਕੇਂਦਰੀ ਸਰਕਾਰ ਨੇ ਅਸੀਂ ਮੁਬਾਰਕਬਾਦ ਦਿੱਤੀ ਕਿ ਤੁਸਾਂ ਵੀਰ ਬਾਲ ਦਿਵਸ ਅਨਾਉਂਸ ਕੀਤਾ, ਤੁਸਾਂ ਪੂਰਾ ਡਿਸਟ੍ਰਿਕਟ ਲੈਵਲਾਂ ਤੇ ਪ੍ਰੋਗਰਾਮ ਅਨਾਉਂਸ ਕੀਤੇ, ਤੁਸੀਂ ਸਟੇਟ ਲੈਵਲ ਤੇ ਕੀਤੇ, ਤੁਸੀਂ ਨੈਸ਼ਨਲ ਲੈਵਲ ਤੇ ਕੀਤੇ, ਮੁਬਾਰਕ ਹੈ ਤੁਹਾਨੂੰ। ਪਰ ਇੱਕ ਪਾਸੇ ਤੁਸੀਂ ਸਾਹਿਬਜ਼ਾਦਿਆਂ ਦੇ ਦਿਨ ਮਨਾਉਂਦੇ ਹੋ ਤੇ ਦੂਜੇ ਪਾਸੇ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੰਡੇ ਬਾਟੇ ਦੀ ਦਿੱਤੀ ਪੌਲ ਦੇ ਨਾਲ ਜੋ ਸਾਨੂੰ ਪੰਜ ਕਕਾਰੀ ਵਰਦੀ ਦਿੱਤੀ ਸੀ, ਤੁਸੀਂ ਉਹਦੇ ਤੇ ਬਾਰ-ਬਾਰ ਵਾਰ ਕਰਨੇ ਸ਼ੁਰੂ ਕੀਤੇ। ਆਖਰ ਐਸਾ ਕਿਉਂ? ਫਿਰ ਲੱਗਦਾ ਹੈ ਕਿ ਸਰਕਾਰ ਦੀ ਨੀਤੀ ਔਰ ਨੀਅਤ ਵਿੱਚ ਕਿਤੇ ਨਾ ਕਿਤੇ ਖੋਟ ਹੈ। ਸਾਨੂੰ ਪਤਾ ਲੱਗੇ ਭਈ ਅੱਜ ਕਿਉਂ ਸਰਕਾਰ ਨੂੰ ਸਾਡੇ ਉਹ ਕਕਾਰ ਚੁੱਭਣ ਲੱਗ ਪਏ, ਸਰਕਾਰ ਨੂੰ ਸਾਡੀ ਉਹ ਕਿਰਪਾਨ ਚੁੱਭਣ ਲੱਗ ਪਏ, ਐਸਾ ਕਿਉਂ? ਜਦ ਸਾਡੇ ਅੰਮ੍ਰਿਤਧਾਰੀ ਸਿੱਖ ਨੌਜਵਾਨ ਫੌਜੀ ਸਾਡੇ ਤਿਰੰਗੇ 'ਚ ਲਿਪਟ ਕੇ ਘਰਾਂ 'ਚ ਡੈੱਡ ਬਾਡੀਆਂ ਆਉਂਦੀਆਂ ਹਨ, ਤਾਂ ਤੁਹਾਨੂੰ ਸਾਡੇ ਕਕਾਰ ਮਾੜੇ ਨਹੀਂ ਲੱਗੇ। ਜਦ ਦੇਸ਼ ਦੀ ਆਜ਼ਾਦੀ ਦੇ ਲਈ 60 ਤੋਂ 70% ਸਿੰਘਾਂ ਨੇ ਉਮਰ ਕੈਦ ਭੁਗਤੀ, ਤਾਂ ਤੁਹਾਨੂੰ ਸਾਡੇ ਕਕਾਰ ਮਾੜੇ ਨਹੀਂ ਲੱਗੇ। ਜਦ ਸਾਡੇ 90% ਸਿੱਖਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਫਾਂਸੀਆਂ ਦੇ ਤਖਤੇ ਤੇ ਚੂਮ ਗਏ, ਤਾਂ ਤੁਹਾਨੂੰ ਕਕਾਰ ਮਾੜੇ ਨਹੀਂ ਲੱਗੇ। ਆਖਰ ਦਸਮ ਪਿਤਾ ਨੇ ਸਰਬੰਸ ਵਾਰ ਦਿੱਤਾ, ਤੁਹਾਨੂੰ ਕਕਾਰ ਮਾੜੇ ਨਹੀਂ ਲੱਗੇ। ਅੱਜ ਕੀ ਹੋ ਗਿਆ? ਆਖਰ ਮੈਂ ਸਪਸ਼ਟ ਕਹਾਂਗਾ, 2014 ਦੇ ਬਾਅਦ ਕੀ ਐਸਾ ਹੋ ਗਿਆ ਕਿ ਸਾਡੀ ਕਿਰਪਾਨ ਤੁਹਾਨੂੰ ਚੁੱਭਣ ਲੱਗ ਪਈ, ਸਾਡੇ ਕੜੇ ਸਾਨੂੰ ਚੁੱਭਣ ਲੱਗ ਪਏ? ਐਸਾ ਕੀ ਹੋ ਗਿਆ? ਸਾਧ ਸੰਗਤ ਜੀ, 15 ਜੂਨ 2020 ਨੂੰ ਸਾਡਾ ਪੰਜਾਬ ਦਾ ਮਾਨਸਾ ਡਿਸਟ੍ਰਿਕਟ ਦਾ ਰਹਿਣ ਵਾਲਾ ਇੱਕ ਵੀਰ, ਜਿਹਦਾ ਨਾਂ ਗੁਰਤੇਜ ਸਿੰਘ ਸੀ, ਜਿਸ ਨੇ ਲਦਾਖ ਦੇ ਵਿੱਚ ਹੱਥੋਂ ਹੱਥੋਂ ਹੀ ਜੰਗ ਹੋਈ ਗਲਵਾਨ ਦੇ ਵਿੱਚ, 12 12 ਚਾਈਨੀਜ਼ ਫੌਜੀਆਂ ਨੂੰ ਮਾਰਿਆ, ਪੰਜਾਂ ਨੂੰ ਹੱਥ ਨਾਲ ਮਾਰਿਆ, ਸੱਤਾਂ ਨੂੰ ਕਿਰਪਾਨ ਦੇ ਨਾਲ ਮਾਰਿਆ। ਡਾਕੂਮੈਂਟ ਚੈੱਕ ਕਰ ਲਿਓ। 12 ਸਿੰਘਾਂ, 12 ਕਿਰਪਾਨ ਨੂੰ ਮਾਰਨ ਵਾਲਾ ਜੇ ਸ਼ਖਸ, ਤਦ ਸਾਡੀ ਕਿਰਪਾਨ ਨਾਲ ਹਿੰਦੁਸਤਾਨ ਨੂੰ ਖਤਰਾ ਨਹੀਂ ਹੋਇਆ। ਅੱਜ ਸਕੂਲਾਂ ਦੇ ਵਿੱਚ ਬੱਚੇ ਕਿਰਪਾਨ ਪਾ ਕੇ ਜਾਣ ਲੱਗੇ, ਤੁਹਾਨੂੰ ਖਤਰਾ ਹੋਣ ਲੱਗ ਪਿਆ। ਸਾਧ ਸੰਗਤ ਜੀ, ਮੇਰੇ ਵੀਰ ਨੇ ਪਹਿਲਾਂ ਗੱਲ ਕੀਤੀ ਸੀ ਭਾਈ ਸਾਡੀ ਸ਼ਾਹ ਰਗ ਨੂੰ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਉਸ ਮੁੱਦੇ ਤੇ ਆਵਾਂ। ਸਾਧ ਸੰਗਤ ਜੀ, ਕੁਝ ਦੇਰ ਪਹਿਲਾਂ ਸਿਵਲ ਐਵੀਏਸ਼ਨ ਮਿਨਿਸਟਰੀ ਨੇ ਇੱਕ ਆਰਡਰ ਕੱਢਿਆ ਕਿ ਕੋਈ ਵੀ ਏਅਰਪੋਰਟ ਅਥਾਰਟੀ ਦਾ ਮੁਲਾਜ਼ਮ, ਸਿੱਖ ਮੁਲਾਜ਼ਮ ਕਿਰਪਾਨ ਪਾ ਕੇ ਆਪਣੀ ਡਿਊਟੀ ਤੇ ਨਹੀਂ ਆ ਸਕਦਾ। ਮੈਂ ਪੁੱਛਣਾ ਚਾਹੁੰਦਾ, ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਬੜਾ ਅੱਛਾ ਵੀਰ ਬਾਲ ਦਿਵਸ ਮਨਾਇਆ, ਬਹੁਤ ਕੁਝ ਅੱਛਾ ਕਰ ਰਹੇ ਹੋ, ਲੇਕਿਨ ਇੱਕ ਗੱਲ ਕਹਾਂਗਾ, ਜਿਸ ਟਾਈਮ ਸਾਡੇ ਨਾਲ ਗੱਲਾਂ ਹੋ ਰਹੀਆਂ ਹਨ, ਤੁਸੀਂ ਨਾ ਕੋਈ ਟਵੀਟ ਕੀਤਾ, ਨਾ ਇਸ ਚੀਜ਼ ਨੂੰ ਕੰਡੈਮ ਕੀਤਾ। ਫਿਰ ਮੈਂ ਤੁਹਾਨੂੰ ਮੁਖਾਤਬ ਹੋ ਕੇ, ਸਾਡੇ ਮਾਨਯ ਪ੍ਰਧਾਨ ਮੰਤਰੀ ਜੀ ਨੂੰ ਮੁਖਾਤਬ ਹੋ ਕੇ ਗੱਲ ਜ਼ਰੂਰ ਕਹਾਂਗਾ। ਕਿਸੇ ਅਦੀਬ ਨੇ ਲਿਖਿਆ, "तुम्हारे रहते हुए लुटा था ये चमन बागबान, तुम्हारे रहते हुए लुटा था ये चमन बागबान, मैं कैसे मान लूं कि तुम्हारा इशारा ना था।" ਸਰ, ਇਹ ਗੱਲਾਂ ਇੱਥੇ ਹੀ ਖਤਮ ਨਹੀਂ ਹੋਈਆਂ। ਰਾਜਸਥਾਨ ਦੇ ਵਿੱਚ 30/10/2024 ਨੂੰ ਜੁਡੀਸ਼ੀਅਲ ਐਗਜ਼ਾਮੀਨੇਸ਼ਨ ਹੋਏ। ਸਾਡੀਆਂ ਦੋ ਸਿੱਖ ਬੱਚੀਆਂ ਨੂੰ, ਜਿਨ੍ਹਾਂ ਨੇ ਗਾਤਰੇ, ਕਿਰਪਾਨ, ਕੜਾ ਪਾਇਆ ਸੀ, ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ। ਉਹਨਾਂ ਨੂੰ ਕਿਹਾ ਗਿਆ, ਕਿਰਪਾਨ ਉਤਾਰ ਕੇ ਤੁਸੀਂ ਐਗਜ਼ਾਮ ਦੇ ਸਕਦੇ ਹੋ। ਸਾਡੀ ਇੱਕ ਬੱਚੀ ਨੇ ਤਾਂ ਕੰਪਰੋਮਾਈਜ਼ ਕਰ ਲਿਆ, ਉਹ ਚਲੀ ਗਈ, ਲੇਕਿਨ ਦੂਸਰੀ ਬੱਚੀ, ਉਸ ਬੱਚੀ ਨੇ, ਲਖਵਿੰਦਰ ਕੌਰ ਪਟਿਆਲਾ ਦੀ, ਉਸ ਬੱਚੀ ਨੇ ਕਿਹਾ, ਜਿਹੜੇ ਸਿਕਿਉਰਿਟੀ ਵਾਲੇ ਸਨ, ਉਹਨੇ ਕਿਹਾ, ਮੇਰੇ ਪੰਜਾਂ ਸਿੰਘਾਂ ਨੇ ਜਿਨ੍ਹਾਂ ਨੂੰ ਮੈਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਸੀ ਨਾ, ਉਹਨਾਂ ਕਿਹਾ ਸੀ, ਬੇਟਾ, ਤਾਂ ਜ਼ਿੰਦਗੀ ਇਹਨਾਂ ਕਕਾਰਾਂ ਨੂੰ ਆਪਣੇ ਸਰੀਰ ਤੋਂ ਅਲੱਗ ਨਹੀਂ ਕਰਨਾ। ਲਾਹਨਤ ਮਾਰਦੀ ਹਾਂ ਮੈਂ ਤੁਹਾਡੇ ਐਗਜ਼ਾਮੀਨੇਸ਼ਨ ਨੂੰ, ਗੁਰੂ ਮਹਾਰਾਜ ਦੀ ਦਿੱਤੀ ਹੋਈ ਖੰਡੇ ਬਾਟੇ ਦੀ ਪੌਲ ਦੇ ਨਾਲ ਕਿਰਪਾਨ ਮੈਂ ਉਤਾਰ ਕੇ ਅੰਦਰ ਨਹੀਂ ਜਾਵਾਂਗੀ। ਉਹ ਨਹੀਂ ਗਈ। ਉਹਦੇ ਬਾਅਦ ਇੱਥੇ ਹੀ ਬਸ ਨਹੀਂ, ਮੈਂ ਜੰਮੂ ਕਸ਼ਮੀਰ ਦੀ ਗੱਲ ਕਰਾਂ। ਸਰ, ਜੰਮੂ ਕਸ਼ਮੀਰ ਯੂਟੀ ਦੇ ਵਿੱਚ ਵੀ ਸਿੱਖ ਕੋਈ ਨਵੇਂ ਨਹੀਂ ਆਏ। ਅੱਜ ਵਿਦੇਸ਼ਾਂ ਦੀ ਧਰਤੀ ਤੇ ਯੂਕੇ ਦੀ ਆਰਮੀ ਦੇ ਵਿੱਚ ਸਿੱਖਾਂ ਨੂੰ ਕਿਰਪਾਨ ਪਾਉਣ ਦੀ ਇਜਾਜ਼ਤ ਹੈ, ਹੋਰ ਬੜੇ ਮੁਲਕਾਂ ਦੇ ਵਿੱਚ ਸਾਨੂੰ ਕਕਾਰ ਪਹਿਨਣ ਦੀ ਇਜਾਜ਼ਤ ਹੈ, ਲੇਕਿਨ ਜਿਸ ਮੁਲਕ ਦੇ ਲਈ ਕੁਰਬਾਨੀਆਂ ਦਿੱਤੀਆਂ, ਸਰਬੰਸ ਵਾਰ ਦਿੱਤਾ, ਅੱਜ ਮੇਰੇ ਗੁਰੂ ਪਾਤਸ਼ਾਹ ਦੇ ਪੰਜ ਕਕਾਰਾਂ ਨਾਲ ਤੁਹਾਨੂੰ ਨਫ਼ਰਤ ਕਿਉਂ ਹੋ ਗਈ ਹੈ? ਸਰ, ਜੰਮੂ ਕਸ਼ਮੀਰ ਯੂਟੀ ਦੇ ਵਿੱਚ 27 ਮਾਰਚ ਨੂੰ ਡੀਪੀਐਸ ਸਕੂਲ ਰਜੌਰੀ ਦੇ ਵਿੱਚ ਦੋ ਬੱਚੀਆਂ ਤੇ ਇੱਕ ਬੱਚੇ ਨੂੰ ਰੋਕ ਦਿੱਤਾ ਗਿਆ ਭਈ ਕਿਰਪਾਨਾਂ ਬਾਹਰ ਉਤਾਰ ਕੇ ਆਓਗੇ ਤੇ ਐਗਜ਼ਾਮ ਦਿਓਗੇ। ਸਾਨੂੰ ਪਤਾ ਚੱਲਿਆ, ਅਸੀਂ ਐਲਜੀ ਐਡਮਿਨਿਸਟ੍ਰੇਸ਼ਨ ਨੂੰ ਫੋਨ ਕੀਤਾ, ਐਸਐਸਪੀ ਨੂੰ ਕੀਤਾ, ਬੜੀ ਮੁਸ਼ਕਲ ਦੇ ਨਾਲ ਜਾਣ ਦਿੱਤਾ। ਸੇਮ ਡੇ ਭਦਰਵਾਹ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਸਰਤੰਗਲ, ਉੱਥੇ ਦੋ ਭੈਣ ਭਰਾ ਜਾ ਰਹੇ ਸੀ, ਉਹਨਾਂ ਭੈਣ ਭਰਾਵਾਂ ਨੂੰ ਐਗਜ਼ਾਮ 'ਚ ਰੋਕਿਆ ਗਿਆ ਭਈ ਕੜਾ ਤੇ ਕਿਰਪਾਨ ਉਤਾਰ ਕੇ ਬਾਹਰ ਟੋਕਰੀ ਰੱਖੀ ਹੈ, ਉਹਦੇ 'ਚ ਪਾ ਕੇ ਆਓਗੇ ਤਾਂ ਤੁਹਾਨੂੰ ਅੰਦਰ ਜਾਣ ਦਿੱਤਾ ਜਾਏਗਾ।
ਇੱਥੇ ਹੀ ਬਸ ਨਹੀਂ, ਨੀਟ ਐਗਜ਼ਾਮੀਨੇਸ਼ਨ 5 ਮਈ ਨੂੰ 2024 ਨੂੰ ਜੰਮੂ 'ਚ ਹੋਏ, ਹਰ ਜਗ੍ਹਾ ਸੈਂਟਰ ਬਣੇ। ਸਾਡੀ ਇੱਕ ਬੱਚੀ ਨੂੰ ਮਹਾਰਾਜਾ ਹਰੀ ਸਿੰਘ ਐਗਰੀਕਲਚਰ ਕਾਲਜ ਨਾਗਮੰਡੀ ਦੇ ਵਿੱਚ ਬੱਚੀ ਨੂੰ ਰੋਕ ਦਿੱਤਾ ਗਿਆ। ਉਹਨਾਂ ਵੀ ਬਾਹਰ ਇੱਕ ਟੋਕਰੀ ਰੱਖ ਦਿੱਤੀ, ਡਸਟਬਿਨ। ਉਹਨਾਂ ਕਿਹਾ ਕਕਾਰ ਉਤਾਰ ਕੇ ਡਸਟਬਿਨ 'ਚ ਪਾ ਦਿਓ ਤੇ ਤੁਸੀਂ ਜਾ ਕੇ ਐਗਜ਼ਾਮ ਦਿਓਗੇ। ਉਹਦੇ ਬਾਅਦ ਇੱਕ ਕੇਂਦਰੀ ਵਿਦਿਆਲਿਆ ਮੀਰਾ ਸਾਹਿਬ ਦੇ ਵਿੱਚ ਸਾਡੀ ਗਾਡੀਗੜ੍ਹ ਦੀ ਇੱਕ ਬੱਚੀ ਨੂੰ ਉੱਥੇ ਜਾ ਕੇ ਇੱਕ ਕਕਾਰ ਰੋਕੇ ਗਏ। ਉਸ ਬੱਚੀ ਨੇ ਕੜਾ ਬਚਪਨ ਤੋਂ ਪਾਇਆ ਸੀ, ਨਹੀਂ ਸੀ ਉਤਰ ਰਿਹਾ। ਸਾਧ ਸੰਗਤ ਜੀ, ਸੋਚੋ ਗੱਲ ਕਿੱਥੇ ਤੱਕ ਚਲੇਗੀ। ਉਸ ਬੱਚੀ ਦਾ ਕੜਾ ਕੱਟ ਕੇ ਉਸ ਬੱਚੀ ਨੂੰ ਅੰਦਰ ਜਾਣ ਦਿੱਤਾ ਗਿਆ। ਅਸੀਂ ਜਾ ਕੇ FIR launch ਕਰਵਾਈ ਹੈ ਗਾਡੀਗੜ੍ਹ ਥਾਣੇ ਦੇ ਵਿੱਚ, FIR number 142 2024। ਪਰ ਇੱਕ ਗੱਲ ਨਾਲ ਕਹਿ ਦਿਆ ਕਰਾਂਗਾ, ਅਗਰ DGPC ਕੋਈ ਗੱਲ ਨਾ ਕਰੇ ਤੇ ਸਾਰੇ ਕਹਿੰਦੇ ਜੀ DGPC ਬੋਲਦੀ ਨਹੀਂ। ਅਗਰ ਅਸੀਂ ਬੋਲੀਏ, FIR launch ਕਰਵਾਇਆ, ਉਹਦੇ ਬਾਅਦ ਮਾਫ ਕਰਨਾ, ਸਾਡੇ ਸਿੱਖ ਵੀਰਾਂ ਦੀਆਂ ਸਿਫਾਰਸ਼ਾਂ ਆ ਗਈਆਂ। ਕਹਿੰਦੇ ਵੀਰ ਜੀ, ਉਹ ਮੈਡਮ ਸਾਡੀ ਵਾਕਫ ਹੈ, ਤੁਸੀਂ ਛੱਡ ਦਿਓ, ਉਹ ਵੀਰ ਸਾਡਾ ਵਾਕਫ ਹੈ, ਛੱਡ ਦਿਆ ਕਰੋ। ਹੱਥ ਬੰਨ੍ਹ ਕੇ ਬੇਨਤੀ ਕਰਦਾ ਜੇ, ਸਿੱਖਾਂ ਲਈ ਢਾਹ ਨਾ ਲਾਇਆ ਕਰੋ। ਜੇ ਸਿੱਖਾਂ ਦੇ ਹੱਕ ਦੀ ਗੱਲ ਨਹੀਂ ਕਰ ਸਕਦੇ ਤੇ ਸਿੱਖਾਂ ਦੇ ਹੱਕਾਂ ਨੂੰ ਢਾਹ ਨਾ ਲਾਇਆ ਕਰੋ। ਇੱਕ ਗੱਲ ਦੱਸਦੇ ਹਾਂ, ਜੰਮੂ ਦੇ ਵਿੱਚ ਇੱਕ ਸਕੂਲ ਦੇ ਵਿੱਚ ਕੁਝ ਦੇਰ ਪਹਿਲਾਂ ਇੱਕ ਬੱਚੇ ਦਾ ਤਿਲਕ ਉਤਾਰਿਆ ਗਿਆ ਤੇ ਸਾਰੇ ਇਕੱਠੇ ਹੋ ਕੇ ਗਏ। ਉਹਨਾਂ ਨੇ ਮੈਡਮ ਤੇ ਸਕੂਲ ਤੇ ਇੰਨਾ ਪ੍ਰੈਸ਼ਰ ਪਾਇਆ, ਡਾਇਰੈਕਟਰ ਸਕੂਲ ਐਜੂਕੇਸ਼ਨ ਨੇ ਪ੍ਰੈਸ਼ਰ ਪਾਇਆ, ਉਸ ਟੀਚਰ ਨੂੰ ਸਸਪੈਂਡ ਕਰ ਦਿੱਤਾ ਗਿਆ। ਤੋ LG ਸਾਹਿਬ, LG administration ਨੂੰ ਪੁੱਛਣਾ ਚਾਹੁੰਦਾ, ਅਸਾਂ ਵੀ 10 ਕੰਪਲੇਂਟਾਂ ਕੀਤੀਆਂ, FIR launch ਕਰਾਏ, ਡਾਇਰੈਕਟਰ ਸਕੂਲ ਐਜੂਕੇਸ਼ਨ ਨੂੰ ਕਿਹਾ, ਤੋ ਸਾਡੇ ਬਾਰੇ ਉਹ ਸਸਪੈਂਸ਼ਨ ਕਿਉਂ ਨਾ ਹੋਈ? ਆਖਰ ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ? ਲਾਸਟ ਵਿੱਚ ਮੈਂ ਇਹ ਗੱਲ ਕਹਾਂਗਾ, ਵੀਰੋ, ਜਾਗ ਜਾਓ। ਸਰਕਾਰਾਂ ਡੋਜ਼ ਦਿੰਦੀਆਂ ਜੇ, ਜਿਸ ਤਰ੍ਹਾਂ ਸਰਕਾਰ ਕੋਈ ਇੰਜੈਕਸ਼ਨ ਲਗਾਉਣਾ ਹੁੰਦਾ ਨਾ, ਉਹ ਬਾਜ਼ੂ ਤੇ ਲਗਾ ਕੇ ਉਹਦੇ ਤੇ ਗੋਲ ਸਰਕਲ ਪਾਉਂਦੀਆਂ ਹਨ। ਜੇ ਦਿਖਦੀਆਂ ਹਨ ਭਾਈ ਰਿਐਕਸ਼ਨ ਤਾਂ ਨਹੀਂ ਹੋਈ, ਜੇ ਰਿਐਕਸ਼ਨ ਹੋਵੇ ਤੇ ਇੰਜੈਕਸ਼ਨ ਨਹੀਂ ਲਗਾਇਆ ਜਾਂਦਾ, ਜੇ ਰਿਐਕਸ਼ਨ ਨਾ ਹੋਵੇ ਤਾਂ ਵੱਡੀ ਡੋਜ਼ ਦਿੱਤੀ ਜਾਂਦੀ ਹੈ। ਸਾਡੀ ਰਿਐਕਸ਼ਨ ਟੈਸਟ ਕਰ ਰਹੀਆਂ ਸਰਕਾਰਾਂ ਸਾਡੇ, ਇਸ ਕਰਕੇ ਬੋਲਣਾ ਜ਼ਰੂਰੀ ਹੈ। ਮੈਂ ਰਿਆਸਤੀ ਸਰਕਾਰ ਨੂੰ ਇਹ ਗੱਲ ਕਹਾਂ, ਮੈਂ ਸਾਡੇ ਮਾਨਨੀਯ ਇੱਥੇ ਲੈਫਟੀਨੈਂਟ ਗਵਰਨਰ ਸਾਹਿਬ ਵੀ ਰਹੇ, ਉਹਨਾਂ ਨੇ ਵੀ ਕੋਈ ਟਵੀਟ ਨਹੀਂ ਕੀਤਾ, ਉਹਨਾਂ ਨੇ ਵੀ ਕੋਈ ਸੰਗਿਆਨ ਨਹੀਂ ਲਿਆ। ਸੋ ਮੈਂ ਸਾਰੀ ਜੰਮੂ ਤੇ ਕਸ਼ਮੀਰ ਦੀ ਐਡਮਿਨਿਸਟ੍ਰੇਸ਼ਨ ਨੂੰ, ਐਡਮਿਨਿਸਟ੍ਰੇਸ਼ਨ ਹੈੱਡ ਨੂੰ ਵੀ ਕਿਸੇ ਅਦੀਬ ਦੀਆਂ ਦੋ ਸਤਰਾਂ ਜ਼ਰੂਰ ਕੋਟ ਕਰਾਂਗਾ, ਇੱਥੇ ਹੀ ਸਮਾਪਤ ਕਰਾਂਗਾ। ਕਹਿੰਦਾ, ਪਹਾੜ ਤੇ ਚੜ੍ਹਦੇ ਸੈਲਾਬ ਵੇਖੇ, ਪਹਾੜ ਤੇ ਚੜ੍ਹਦੇ ਸੈਲਾਬ ਵੇਖੇ, ਕੰਡਿਆਂ ਵਿੱਚ ਪਲਦੇ ਗੁਲਾਬ ਵੇਖੇ। ਸ਼ੋਹਰਤ ਦਾ ਇੰਨਾ ਮਾਣ ਨਾ ਕਰ, ਸ਼ੋਹਰਤ ਦਾ ਇੰਨਾ ਮਾਣ ਨਾ ਕਰ, ਅਸੀਂ ਸੜਕਾਂ ਤੇ ਰੁਲਦੇ ਨਵਾਬ ਵੇਖੇ। ਸੋ ਇਤਨੀਆਂ ਬੇਨਤੀਆਂ।
ਸੋ ਸਾਧ ਸੰਗਤ ਜੀ, ਜਦ ਕਿਧਰੇ ਕੋਈ ਐਸੀ ਪ੍ਰੋਬਲਮ ਹੋਵੇ, ਅਸੀਂ 11 ਮੈਂਬਰ ਡਿਸਟ੍ਰਿਕਟ ਕਮੇਟੀ ਦੇ ਬੈਠੇ ਹਾਂ, ਤੁਹਾਡੀ ਸੇਵਾ ਲਈ ਆਏ ਹਾਂ, ਤੁਹਾਡੇ ਪੱਖ ਪੂਰਨ ਲਈ ਆਏ ਹਾਂ। ਅਸੀਂ ਸਰਕਾਰਾਂ ਦੇ ਪੱਖ ਪੂਰਨ ਲਈ ਨਹੀਂ ਆਏ, ਪਰ ਸਰਕਾਰਾਂ ਨੂੰ ਵੀ ਗੱਲ ਕਲੀਅਰ ਕਰ ਦਈਏ, ਅਸੀਂ ਜਿਹੜੀ ਵੀ ਗੱਲ ਤੁਹਾਨੂੰ ਕੀਤੀ ਹੈ, ਤੁਹਾਨੂੰ ਸ਼ੱਕ ਹੋਵੇ, ਸਾਨੂੰ ਬੁਲਾ ਕੇ ਪੁੱਛ ਸਕਦੇ ਹੋ। ਗਲਤ ਹਾਂ ਤੇ ਚੌਕ ਦੇ ਵਿੱਚ ਜਾ ਕੇ ਸਜ਼ਾ ਦੇ ਸਕਦੇ ਹੋ, ਵਰਨਾ ਤੁਹਾਨੂੰ ਵੀ, ਕੇਂਦਰ ਸਰਕਾਰ ਨੂੰ ਵੀ ਔਰ ਤੁਹਾਨੂੰ ਵੀ ਇਹ ਗੱਲ ਕਲੀਅਰ ਕਰਨੀ ਪਏਗੀ ਕਿ ਤੁਹਾਡੀ ਨੀਅਤ ਔਰ ਨੀਤੀ ਦੇ ਵਿੱਚ ਫਰਕ ਕਿਉਂ ਹੈ। ਸਾਹਿਬਜ਼ਾਦਿਆਂ ਦੇ ਦਿਨ ਤੇ ਮਨਾਉਂਦੇ ਹੋ, ਸਾਡੇ ਕਕਾਰਾਂ ਨੂੰ ਢਾਹ ਲਗਾਉਣ ਦੀ ਕੋਸ਼ਿਸ਼ ਨਾ ਕਰੋ। ਆਪਣੇ ਔਰੰਗਜ਼ੇਬ ਨੂੰ ਪੁੱਛ ਲਓ ਜਾ ਕੇ, ਜਿਸ ਔਰੰਗਜ਼ੇਬ ਨੇ ਗੁਰੂ ਸਾਡੇ ਧਰਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਜ਼ੁਲਮ ਜ਼ਬਰ ਕੀਤਾ, ਅੱਜ ਉਹਦੀ ਕਬਰ ਦੇ ਉੱਪਰ ਦੀਆ ਜਗਾਉਣ ਵਾਲਾ ਕੋਈ ਨਹੀਂ ਜੇ। ਉੱਥੇ ਜਿਹਨੇ ਦੀਆ ਜਗਾਉਣਾ ਹੁੰਦਾ ਨਾ, ਉਹ ਲੋਕਾਂ ਕੋਲੋਂ ਪੈਸੇ ਲੈ ਕੇ ਤੇਲ ਇਕੱਠਾ ਕਰਦਾ ਜੇ। ਤੇ ਮੇਰੇ ਗੁਰੂ ਮਹਾਰਾਜ ਦੇ 100 ਤੋਂ ਵੱਧ ਮੁਲਕਾਂ ਦੇ ਵਿੱਚ ਨਿਸ਼ਾਨ ਸਾਹਿਬ ਝੂਲਦੇ ਜੇ। ਸੋ ਸਰਕਾਰਾਂ ਨੂੰ ਸਬਕ ਲੈਣਾ ਚਾਹੀਦਾ। ਸੋ ਤੁਹਾਡਾ ਸਮੇਂ ਲੈ ਗਿਆ, ਇਤਨੇ ਭੁੱਲਾਂ ਚੁੱਕਾਂ ਦੀ ਖਿਮਾ, ਜਜ਼ਬਾਤੀ ਹੋ ਕੇ ਕੋਈ ਬੋਲ ਗਿਆ ਹੋਵਾਂ, ਭੁੱਲਾਂ ਚੁੱਕਾਂ ਦੀ ਖਿਮਾ। ਇਤਨੇ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਬਲਵਿੰਦਰ ਸਿੰਘ ਜੀ ਨੇ ਬਹੁਤ ਜੋ ਸਾਡੇ ਨਾਲ ਧੱਕਾ ਹੋ ਰਿਹਾ, ਉਹਦੇ ਬਾਰੇ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ ਔਰ ਉਹਨਾਂ ਹੁਕਮਰਾਨਾਂ ਦੀ ਗੱਲ ਕਰ ਰਹੇ ਸਨ, ਜਿਨ੍ਹਾਂ ਬਾਰੇ ਇੱਕ ਅਦੀਬ ਬੜਾ ਸੁੰਦਰ ਲਿਖਦਾ ਹੈ, "तुमसे पहले भी कई शख्स तख्त नशीन थे, तुमसे पहले भी कई शख्स तख्त नशीन थे, जिनको खुद को खुदा होने का यकीन था।" ਤੋ ਬੜੇ ਸੰਸਾਰ ਵਿੱਚ ਆਏ, ਬੜੇ ਚਲੇ ਗਏ, ਜਿਨ੍ਹਾਂ ਨੇ ਨੇਕ ਕੰਮ ਕੀਤੇ ਨੇ। ਪਰ ਇੱਕ ਗੱਲ ਕਹਾਂਗਾ, ਅਸੀਂ ਵੀ ਉਹਨਾਂ ਤੋਂ ਉਮੀਦ ਲੈ ਕੇ ਬੈਠੇ ਹਾਂ। हमने सदा उम्मीद उनसे की जो जानते भी नहीं कि हालात क्या है।